ਹੈ ਮਸਤ ਕੋਟ ਦੇ ਖੇਡ ਵੇਲੇ ਦਾ ਕਹਿੰਦੇ ਇੱਕ ਮੋਟਰਸਾਈਕਲ ਜੇਤੂ ਹੈ। ਤਾੜੀ ਜ਼ੋਰਦਾਰ ਮਾਰੋ ਮੇਰੇ ਵੀਰੋ, ਲਗਾਤਾਰ ਦੋ ਤੇ ਲੈ ਵੀ ਹੈਪੀ ਸਟੇਜ ਤੇ ਆਈਏ, ਬਹੁਤ ਬਹੁਤ ਧੰਨਵਾਦ। ਲਓ ਪੱਤੋ ਵਾਲਾ, ਇੱਕ ਤਾੜੀ ਮਾਰੋ ਤੇ ਸ਼ਾਨਦਾਰ ਓਵਰ ਲਾਇਆ ਮੇਰੇ ਵੀਰੋ। ਆ ਪੱਤੋ ਦਾ ਪ੍ਰਵੀਨ ਮੇਰੇ ਵੀਰੋ, ਆਹ ਕਰਦਾ ਹੋਇਆ ਕਮਾਲ ਮੈਕਸਵੈਲ ਮਜੀਠਾ ਕਹਿੰਦੇ ਖਿਡਾਰੀ ਆ ਮੇਰੇ ਵੀਰੋ। ਮੁੰਡੇ ਨੇ ਚਿੱਤ ਖੁਸ਼ ਕਰਤਾ ਕਿ ਚਿੱਤ ਖੁਸ਼ ਹੋਣ ਦੀ ਗਰੰਟੀ ਮੇਰੀ ਆ। ਮੇਰੇ ਪ੍ਰਵੀਨ ਦੀਆਂ ਬੱਲਾਂ ਪੈਣ ਜਾ ਰਹੀਆਂ ਨੇ। ਵਾਕਈ ਮੁੰਡੇ ਨੇ ਕਹਿੰਦੇ ਨਾ ਓਵਰ ਲਾਇਆ ਪਿਛਲਾ। ਉਹਦੇ ਵਿਸ਼ੇਸ਼ ਤੌਰ ਤੇ ਕਹਿੰਦੇ ਵਧੀਆ ਭਾਈ ਦਾ ਸਨਮਾਨ ਕੀਤਾ ਜਾ ਰਿਹਾ ਹੈ।
Thank you ਜੀ। ਹਾਂਜੀ, ਕੀ ਨਾਂ ਸਰ ਆਪਣਾ?
ਮੇਰਾ ਨਾਂ ਜੀ ਅਮਿਤ ਤਿਵਾੜੀ ਹੈ ਜੀ।
ਸਭ ਤੋਂ ਪਹਿਲਾਂ ਕ੍ਰਿਕਟ ਕੱਪ ਦੀਆਂ ਤੁਹਾਨੂੰ ਬਹੁਤ ਬਹੁਤ ਵਧਾਈਆਂ।
ਹਾਂਜੀ, thank you sir.
ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ?
ਖੁਸ਼ੀ ਸਰ, ਵਿਆਹ ਜਿੰਨੀ ਖੁਸ਼ੀ ਹੈ ਜੀ। 11ਵਾਂ ਸਾਡਾ ਕ੍ਰਿਕਟ ਕੱਪ ਆ ਜੀ। ਮੈਨ ਆਫ the series ਅਸੀਂ ਫੋਰਡ ਦੇਣਾ 3600, 51,000 ਪਹਿਲਾ ਇਨਾਮ ਆ, 31,000 ਦੂਜਾ ਇਨਾਮ ਆ ਜੀ।
ਠੀਕ ਹੈ, ਆਪਾਂ ਜੇ ਗੱਲ ਕਰੀਏ ਕ੍ਰਿਕਟ ਕੱਪ ਦੀ, ਇਹ ਕਿੰਨਵਾਂ ਕ੍ਰਿਕਟ ਕੱਪ?
ਇਹ 11ਵਾਂ ਕ੍ਰਿਕਟ ਕੱਪ ਹੈ ਜੀ।
ਉੱਗੀ ਪਿੰਡ ਵਿੱਚ ਮਨਾ ਰਹੇ ਆਪਾਂ?
ਉੱਗੀ ਪਿੰਡ।
ਜ਼ਿਲ੍ਹਾ ਕਿਹੜਾ ਲੱਗ ਜਾਂਦਾ ਨਾਲ?
ਜ਼ਿਲ੍ਹਾ ਜਲੰਧਰ ਸਰ।
ਠੀਕ ਹੈ, ਇਹ ਜਿਹੜੇ ਟੀਮਾਂ ਹੈਗੀਆਂ ਉਹਦੇ ਬਾਰੇ ਵੀ ਥੋੜਾ ਜਿਹਾ ਵੇਰਵਾ ਦੇ ਦਿਓ।
ਟੀਮਾਂ ਆਲ ਓਵਰ ਪੰਜਾਬ, ਜਿਹੜੇ ਦੋ ਪਲੇਅਰ ਬਾਹਰੋਂ ਰੱਖੇ ਆ, ਉਹ ਆਪਣੇ ਪੂਰੇ ਇੰਡੀਆ ਚੋਂ ਲਾ ਲਓ ਜੀ, ਦਿੱਲੀ ਤੋਂ, ਰਾਜਸਥਾਨ ਤੋਂ, ਹਰਿਆਣੇ ਤੋਂ, ਸਾਰੇ ਆਪਣੇ ਪਲੇਅਰ ਪਾਰਟਿਸਿਪੇਟ ਕਰ ਰਹੇ ਸਾਡੇ ਟੂਰਨਾਮੈਂਟ ਤੇ।
ਠੀਕ ਹੈ, ਗ੍ਰਾਮ ਪੰਚਾਇਤ NRI ਭਰਾਵਾਂ ਦਾ ਕਿੰਨਾ ਕੁ ਸਹਿਯੋਗ ਰਿਹਾ ਨਾਲ ਦੇ ਨਾਲ?
ਗ੍ਰਾਮ ਪੰਚਾਇਤ ਦਾ ਫੁੱਲ ਸਹਿਯੋਗ ਆ ਜੀ ਤੇ ਸਾਰਾ ਟੂਰਨਾਮੈਂਟ NRIਆਂ ਦੇ ਸਿਰ ਤੇ ਹੋ ਰਿਹਾ ਜੀ।
ਠੀਕ ਹੈ।
ਪਿੰਡ ਦੀ ਪੂਰੀ ਸਪੋਰਟ ਆ ਜੀ।
ਠੀਕ ਹੈ, ਇੱਕ ਦਿਨ ਦਾ ਹੀ ਹੈ?
ਇਹ 4 ਦਿਨ ਦਾ ਟੂਰਨਾਮੈਂਟ ਹੈ ਜੀ।
ਅੱਛਾ।
ਅੱਜ ਪਹਿਲਾ ਦਿਨ ਹੈ ਜੀ, ਕੱਲ ਨੂੰ 2 ਦਿਨ ਦੋ ਪੂਲ ਹੋ ਰਿਹਾ ਤੇ 2 ਤਰੀਕ ਨੂੰ ਫੋਰ ਟਰੈਕਟਰ ਫੈਸਲਾ ਹੋਣਾ ਜੀ, 2 ਨਵੰਬਰ ਨੂੰ।
ਠੀਕ ਹੈ ਜੀ, ਯੂਥ ਨੂੰ ਆਪਣਾ ਕੀ ਸੰਦੇਸ਼ ਦੇਣਾ ਚਾਹੋਗੇ?
ਯੂਥ ਨੂੰ ਇਹੀ ਸੰਦੇਸ਼ ਹੈ ਜੀ, ਨਸ਼ਿਆਂ ਤੋਂ ਦੂਰ ਰਹੋ, ਗਰਾਊਂਡ ਨਾਲ ਜੁੜੋ, ਗੇਮ ਨਾਲ ਜੁੜੋ, ਕਿਸੇ ਵੀ ਗੇਮ ਨਾਲ ਜੁੜੋ ਜੀ। ਅਸੀਂ ਤਾਂ ਚਲੋ ਹੁਣ ਏਜ ਹੋ ਗਈ, 40 ਸਾਲ ਦੇ ਲਾਗੇ ਚੱਲ ਗਏ ਜੀ, ਬਟ ਅੱਜ ਵੀ ਗਰਾਊਂਡ ਨਾਲ ਜੁੜੇ ਆ ਜੀ। ਮੁੰਡੇ ਜਿੰਨੇ ਨਾਲ ਖੇਡਦੇ ਆ, ਸਾਰੇ ਨਸ਼ੇ ਤੋਂ ਦੂਰ ਆ ਜੀ। ਤੁਸੀਂ ਗਰਾਊਂਡ ਦੇਖ ਲਓ, ਸਾਰੀਆਂ ਕਬੱਡੀ, ਵਾਲੀਬਾਲ, ਆਪਣਾ ਕ੍ਰਿਕਟ ਦਾ ਨੈਟ ਸਾਰਾ ਇੱਥੇ ਪ੍ਰਬੰਧ ਕੀਤਾ ਆ। ਪੂਰੀ ਸਪੋਰਟ ਕਰੀਦੀ ਜੀ ਮੁੰਡਿਆਂ ਨੂੰ।
ਸੰਗਤਾਂ ਵੀ ਤਾਂ ਦੂਰੋਂ ਦੂਰੋਂ ਆ ਰਹੀਆਂ, ਸਾਨੂੰ ਵੇਖਣ ਨੂੰ ਮਿਲ ਰਿਹਾ।
ਸੰਗਤਾਂ ਜੀ ਆਲ ਓਵਰ ਲਾਗੇ ਛਾਗੇ ਸਾਰੇ ਪਿੰਡਾਂ ਤੋਂ ਆ ਰਹੀ ਹੈ।
ਵਾਸਤੇ ਪ੍ਰਬੰਧ ਕੀ ਕੀ ਕੀਤੇ?
ਉਹਨਾਂ ਵਾਸਤੇ ਇਦਾਂ ਹੀ ਸਵੇਰੇ ਹੀ ਜਦੋਂ 7:30 ਵਜੇ ਪਹਿਲਾਂ ਮੈਚ ਸ਼ੁਰੂ ਕਰਾਇਆ, ਜਿਹੜੀਆਂ ਟੀਮਾਂ ਅਰਲੀ ਆ ਗਈਆਂ ਸੀ ਉਹਨਾਂ ਵਾਸਤੇ ਬ੍ਰੇਕਫਾਸਟ ਸੀਗਾ ਜੀ, ਪਰੌਂਠੇ ਨਾਲ ਚਾਹ ਸੀਗੀ। ਤੇ ਹੁਣ ਆਪਣੇ 11 ਵਜੇ ਤੋਂ ਲਗਾਤਾਰ ਲੰਗਰ ਚੱਲ ਰਿਹਾ, ਚਾਹ ਚੱਲ ਰਿਹਾ, ਕੋਲਡ ਡਰਿੰਕ ਚੱਲ ਰਹੀ ਹੈ ਜੀ।
ਠੀਕ ਹੈ, ਪ੍ਰਾਈਜ਼ ਦਾ ਵੀ ਇੱਕ ਵਾਰ ਦੁਬਾਰਾ ਦੱਸ।
ਪ੍ਰਾਈਜ਼ ਸਰ 51,000 ਪਹਿਲਾ ਇਨਾਮ ਆ, 31,000 ਦੂਜਾ ਇਨਾਮ ਆ ਜੀ। ਤੀਜਾ ਚੌਥਾ 51 5100 ਆ।
ਠੀਕ ਹੈ।
ਪੰਜਵੇਂ ਤੋਂ ਲੈ ਕੇ ਅੱਠਵੇਂ ਤੱਕ 21 2100 ਆ। ਤੇ ਮੈਨ ਆਫ ਸੀਰੀਜ਼ ਟਰੈਕਟਰ ਆ ਤੇ ਪਿੰਡ ਵਾਲਿਆਂ ਨੂੰ ਦੋ LEDਆਂ। ਤੇ ਮੌਕੇ ਤੇ ਜਿਹੜਾ ਇਨਾਮ ਆ ਜੀ, ਪਿਛਲੀ ਵਾਰੀ 31,000 ਤੋਂ 1 ਲੱਖ ਕਰਤਾ ਸੀ ਅਗਰਵਾਲ ਸਾਹਿਬ ਨੇ, ਤੇ ਉਹ ਐਤਕੀ ਇੱਥੇ ਹੀ ਆ ਜੀ ਚਾਰੇ ਦਿਨ ਆਪਣੇ ਕੋਲ। ਇਨਾਮਾਂ ਵਿੱਚ ਪਤਾ ਨਹੀਂ ਵੀ ਕਿੰਨਾ ਕੁ ਵਾਧਾ ਹੋ ਜਾਊਗਾ ਜੀ।
ਬਹੁਤ ਬਹੁਤ ਮਿਹਰਬਾਨੀ ਸਰ।
Thank you sir ਜੀ।
ਬੰਟੀ ਸਿੰਘ ਨਾਮ ਹੈ ਜੀ, ਪੰਜਾਬ 'ਚ ਮਣੀ ਮਸੀਤਾ ਨਾਂ ਨਾਲ ਜਾਂਦਾ ਜੀ।
ਅੱਜ ਕ੍ਰਿਕਟ ਕੱਪ ਦਾ ਮਹਾਕੁੰਭ ਲੱਗਿਆ ਹੋਇਆ ਹੈ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ?
ਕੁਝ ਨਹੀਂ ਕਹਿਣਾ ਚਾਹੁੰਦਾ ਜੀ, ਇਸ ਤੋਂ ਉੱਤੇ ਕੋਈ ਬੋਲ ਹੀ ਹੈ ਨਹੀਂ। ਮੁੰਡੇ ਬਹੁਤ ਮਿਹਨਤ ਕਰਦੇ ਆ ਉੱਗੀ ਪਿੰਡ ਵਾਲੇ, ਸਾਰੇ ਐਨਆਰਆਈ ਭਰਾ ਹੈ, ਰਲ ਮਿਲ ਕੇ ਕਰਵਾ ਰਹੇ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ। ਜਿਹੜਾ ਐਡਾ ਵੱਡਾ ਉਪਰਾਲਾ ਹਰ ਇੱਕ ਪਿੰਡ ਨੂੰ ਕਰਨਾ ਚਾਹੀਦਾ, ਤਾਂ ਜੋ ਮੁੰਡੇ ਮਾੜੇ ਕੰਮਾਂ ਨੂੰ ਸੰਕੋਚ ਕੇ ਇੱਧਰ ਖੇਡਾਂ ਲਾਉਣ ਤੇ ਪੰਜਾਬ ਦੀ ਜਵਾਨੀ ਹੋਰ ਵੀ ਵਧੀਆ ਹੋ ਸਕੇ।
ਬਿਨਾਂ ਸਹਿਯੋਗ ਦੇ ਕੋਈ ਵੀ ਟੂਰਨਾਮੈਂਟ ਸਰ ਮੁਕੰਮਲ ਨਹੀਂ ਹੁੰਦਾ। ਕਿੰਨਾ ਕਿੰਨਾ ਦਾ ਸਹਿਯੋਗ ਰਿਹਾ ਨਾਲ?
ਅੱਜ ਦੇ ਟੂਰਨਾਮੈਂਟ ਤੇ ਇਹਨਾਂ ਦੇ ਮੇਨ ਸਪਾਂਸਰ ਆ ਜਿਹੜੇ ਅਗਰਵਾਲ ਸਾਹਿਬ ਆ ਔਰ ਸਾਰੇ ਤਿਵਾੜੀ ਬ੍ਰਦਰ ਆ, ਨਾਲ ਐਨਆਰਆਈ ਭਰਾ, ਸਾਰਾ ਪਿੰਡ ਪੰਚਾਇਤ ਹੈ, ਸਾਰੀ ਪੰਚਾਇਤ ਦੇ ਨਾਲ ਹੀ ਹੈ। ਕੋਈ ਵੀ ਕੰਮ ਹੁੰਦਾ ਇਕੱਲਾ ਆਪਾਂ ਕਰ ਨਹੀਂ ਸਕਦੇ। ਇਹ ਟੂਰਨਾਮੈਂਟ ਆ 10-12 ਲੱਖ ਦਾ ਬਜਟ ਹੈ, ਇਹ ਸਾਰੇ ਪਿੰਡ ਦੇ ਯੋਗਦਾਨ ਨਾਲ ਹੈ ਤੇ ਵਧੀਆ ਟੂਰਨਾਮੈਂਟ ਹੋ ਰਿਹਾ।
ਸਰ, ਤਿਆਰੀ ਵੀ ਜ਼ਬਰਦਸਤ ਹੈ, ਮਿਹਨਤ ਵੀ ਲੱਗ ਰਿਹਾ ਕਿ ਹਾਂ ਕੀਤੀ ਹੋਈ ਹੈ। ਕਿੰਨਾ ਟਾਈਮ ਹੋ ਗਿਆ ਕਿ ਮਿਹਨਤ ਕਰਦੇ ਕਰਦੇ?
ਇਹ 2 ਮਹੀਨੇ ਤੋਂ ਮਿਹਨਤ ਕਰ ਰਹੇ ਤੇ 11 ਸਾਲ ਤੋਂ ਟੂਰਨਾਮੈਂਟ ਹੋ ਰਿਹਾ ਹੈ। ਜਿਹੜਾ ਅੱਜ ਦਾ ਟੂਰਨਾਮੈਂਟ ਇਹ ਇਕੱਲਾ ਇਹ ਨਹੀਂ ਹੈ ਕਿ ਜਿਹੜੇ ਜਲੰਧਰ ਜਾਂ ਕਪੂਰਥਲੇ ਦੇ ਪਲੇਅਰ ਆ, ਇਹ ਪੰਜਾਬ ਦੇ 23 ਜ਼ਿਲ੍ਹੇ ਆ, ਹਰਿਆਣੇ ਜ਼ਿਲ੍ਹਿਆਂ ਚੋਂ ਆ, ਦਿੱਲੀ ਤੋਂ ਆ ਕਈ ਪਲੇਅਰ, ਹਿਮਾਚਲ ਤੋਂ ਪਲੇਅਰ ਆ, ਰਾਜਸਥਾਨ ਤੋਂ ਪਲੇਅਰ ਆ, ਕਲਕੱਤੇ ਤੱਕ ਦੇ ਪਲੇਅਰ ਆ। ਇਹ ਆਲ ਇੰਡੀਆ ਲੈਵਲ ਦਾ ਜਿਹੜਾ ਟੂਰਨਾਮੈਂਟ ਖੇਡਿਆ ਜਾ ਰਿਹਾ ਹੈ, ਇਹ ਕੋਈ ਛੋਟੇ ਲੈਵਲ ਦਾ ਨਹੀਂ ਹੈ ਜੀ।
CITY KHABAR 24 ਦੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। Thank you.
ਧੰਨਵਾਦ ਜੀ।
ਹਾਂਜੀ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਦੇ ਟੂਰਨਾਮੈਂਟ?
ਇਹ ਟੂਰਨਾਮੈਂਟ ਜੀ ਲਗਾਤਾਰ 10-11 ਸਾਲ ਤੋਂ ਹੋ ਰਿਹਾ ਆ। ਇਹ ਸਾਰੀ ਪਿੰਡ ਉੱਗੀ ਦੀ ਟੀਮ, ਸਨੀ ਤਿਵਾੜੀ, ਲੱਕੀ ਤਿਵਾੜੀ ਬਹੁਤ ਮਿਹਨਤ ਕਰਦੇ ਆ। ਹਰ ਸਾਲ ਟੂਰਨਾਮੈਂਟ ਵਧੀਆ ਤੋਂ ਵਧੀਆ ਕਰਾਉਣ ਦੀ ਕੋਸ਼ਿਸ਼ ਕਰਦੇ ਆ। ਜੋ ਇਸ ਸਾਲ ਕਮੀਆਂ ਰਹਿ ਜਾਣ, ਉਹ ਅਗਲੇ ਸਾਲ ਪੂਰੀਆਂ ਕਰਨ ਦੀ ਕੋਸ਼ਿਸ਼ ਕਰਦੇ ਆ।
ਕਿੰਨੀ ਕੁ ਖੁਸ਼ੀ ਹੈ ਜੀ?
ਬਹੁਤ ਖੁਸ਼ੀ ਆ ਜੀ, ਇਹ ਪਲੇਅਰਾਂ ਨੂੰ ਵੀ ਬਹੁਤ ਖੁਸ਼ੀ ਆ ਕਿਉਂਕਿ ਇਹ ਕੱਪ ਪੰਜਾਬ ਵਿੱਚ, ਪੂਰੇ ਪੰਜਾਬ ਵਿੱਚ ਜਾਣਿਆ ਜਾਂਦਾ ਹੈ।
ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨ ਬੱਚੇ ਜੇ ਖੇਡਣਗੇ, ਨਸ਼ਿਆਂ ਤੋਂ ਦੂਰ ਰਹਿਣਗੇ, ਉਹਨਾਂ ਤੱਕ ਖੇਡ ਪ੍ਰਤੀ ਉਤਸ਼ਾਹ ਵਧੂਗਾ।
ਠੀਕ ਹੈ, ਤੁਸੀਂ ਆਪਣਾ ਪੂਰਾ ਨਾਮ ਲੈ ਦਿਓ, ਪਿੰਡ ਦਾ ਨਾਮ ਲੈ ਦਿਓ, ਜ਼ਿਲ੍ਹੇ ਦਾ ਨਾਮ।
ਮੇਰਾ ਨਾਂ ਜੀ ਪਰਵਿੰਦਰ ਸਿੰਘ ਆ, ਮੈਂ ਮੈਂਬਰ ਪੰਚਾਇਤ ਉੱਗੀ ਦਾ, ਪਿੰਡ ਸਾਡਾ ਉੱਗੀ ਆ ਤੇ ਜ਼ਿਲ੍ਹਾ ਜਲੰਧਰ ਹੈ।
Thank you sir.
Thank you ਭਾਜੀ।
ਕੀ ਨਾਮ ਸਰਪੰਚ ਸਾਹਿਬ ਦਾ? ਪਾਲਾ ਸਰਪੰਚ ਉੱਗੀ। ਇਹ 11 ਸਾਲ ਹੋ ਗਏ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਟੂਰਨਾਮੈਂਟ ਬਾਰੇ?
ਇਹ ਬਹੁਤ ਵਧੀਆ ਉਪਰਾਲਾ ਸਾਡੇ ਤਿਵਾੜੀ ਸਾਹਿਬ ਦਾ, ਜਿਨ੍ਹਾਂ ਨੇ ਇਹ ਸ਼ੁਰੂ ਕਰਾਇਆ ਸੀ।
ਕਿੰਨਵਾਂ ਟੂਰਨਾਮੈਂਟ ਹੈ?
11ਵਾਂ ਜੀ।
ਪ੍ਰਾਈਜ਼ ਬਾਰੇ ਵੀ ਦੱਸ ਦਿਓ ਨਾਮ।
ਪ੍ਰਾਈਜ਼ ਪਹਿਲਾ ਹੈਗਾ 51,000, ਦੂਜਾ 31।
ਠੀਕ ਹੈ ਜੀ।
ਦਰਸ਼ਕ ਦੇਖਣ ਵਾਸਤੇ ਉਹਨਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਗਏ?
ਉਹਨਾਂ ਦਾ ਲੰਗਰ ਦਾ ਪ੍ਰਬੰਧ ਹੈ, ਚਾਹ ਦਾ ਪ੍ਰਬੰਧ ਹੈ, ਪਾਣੀ ਦਾ ਪ੍ਰਬੰਧ ਹੈ ਜੀ।
ਕਿੰਨੇ ਦਿਨ ਦਾ ਟੂਰਨਾਮੈਂਟ ਹੈ?
4 ਦਿਨ ਦਾ।
ਐਨਆਰਆਈ ਭਰਾਵਾਂ ਦਾ ਕਿੰਨਾ ਕੁ ਸਹਿਯੋਗ?
ਬਹੁਤ ਵੱਡਾ ਸਹਿਯੋਗ ਹੈ ਜੀ। ਸਾਡੇ ਸੋਮਨਾਥ ਜੀ ਅਗਰਵਾਲ ਦਿੱਲੀ ਤੋਂ ਆਉਂਦੇ ਆ ਹਰੇਕ ਸਾਲ, ਬਹੁਤ ਵੱਡਾ ਯੋਗਦਾਨ ਉਹਨਾਂ ਦਾ।
ਨੌਜਵਾਨ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਸਰਪੰਚ ਸਾਹਿਬ?
ਨੌਜਵਾਨਾਂ ਬੱਚਿਆਂ ਨੂੰ ਇਹੀ ਆ ਵੀ ਵੱਧ ਤੋਂ ਵੱਧ ਖੇਡਾਂ ਦੇ ਨਾਲ ਜੁੜੋ।
ਠੀਕ ਹੈ।
ਤੇ ਪਿੰਡ ਦੀ ਤਰੱਕੀ ਹੋਵੇ।
ਬਹੁਤ ਬਹੁਤ ਮਿਹਰਬਾਨੀ।
ਤੇ ਨਸ਼ਿਆਂ ਤੋਂ ਦੂਰ ਰਹੋ।